ਹੋਰ ਪੰਜਾਬੀਓ, ਕਿਵੇਂ ਹੋ? ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਪਾਣੀ ਤੇ। ਪਾਣੀ ਕੁਦਰਤ ਦਾ ਬਹੁਤ ਹੀ ਵਡਮੁੱਲਾ ਖਜ਼ਾਨਾ ਹੈ। ਪਾਣੀ ਦੇ ਬਿਨਾਂ ਇਨਸਾਨੀ ਜੀਵਨ ਦੀ ਆਪਾਂ ਕਲਪਨਾ ਵੀ ਨਹੀਂ ਕਰ ਸਕਦੇ, ਪਰ ਅਫਸੋਸ, ਆਪਾਂ ਪਾਣੀ ਦੀ ਕੀਮਤ ਨੂੰ ਹਾਲੇ ਤੱਕ ਨਹੀਂ ਸਮਝਿਆ ਔਰ ਸ਼ਾਇਦ ਜਦੋਂ ਸਮਝਾਂਗੇ, ਸਾਡੇ ਕੋਲ ਪਾਣੀ ਨਾ ਹੋਵੇ। ਹਾਂਜੀ, ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ। ਇੱਕ ਦੇਸ਼ ਸੀ ਜਿੱਥੇ ਸੋਕੇ ਵਰਗੇ ਹਾਲਾਤ ਪੈਦਾ ਹੋ ਗਏ। ਤਾਂ ਉੱਥੋਂ ਦਾ ਇੱਕ ਬੱਚਾ ਆਪਣੇ ਪਿਤਾ ਨੂੰ ਆਖਣ ਲੱਗਾ ਕਿ ਇਹ ਸਭ ਕਿਵੇਂ ਵਾਪਰਿਆ? ਤਾਂ ਉਸ ਦੇ ਪਿਤਾ ਜੀ ਆਖਣ ਲੱਗੇ ਕਿ ਬੈਠ, ਮੈਂ ਤੈਨੂੰ ਸਾਰਾ ਵਰਤਾਰਾ ਸੁਣਾਉਂਦਾ ਹਾਂ। ਇਸ ਧਰਤੀ ਤੇ ਤਿੰਨ ਦੋਸਤ ਹੋਇਆ ਕਰਦੇ ਸੀ, ਰੁੱਖ, ਇਨਸਾਨ ਤੇ ਪਾਣੀ। ਤਿੰਨਾਂ ਵਿੱਚ ਅਥਾਹ ਪਿਆਰ ਸੀ। ਤਿੰਨੋਂ ਇੱਕ ਦੂਜੇ ਤੇ ਜਾਨ ਛਿੜਕਦੇ ਸੀ। ਜਦੋਂ ਰੁੱਖ ਤੇ ਕੋਈ ਮੁਸੀਬਤ ਆਉਂਦੀ ਤਾਂ ਪਾਣੀ ਭੱਜਾ ਆਉਂਦਾ। ਜਦੋਂ ਇਨਸਾਨ ਤੇ ਕੋਈ ਮੁਸੀਬਤ ਪੈਂਦੀ ਤਾਂ ਰੁੱਖ ਅਤੇ ਪਾਣੀ ਉਸ ਦੇ ਦਰਦੀ ਬਣਦੇ। ਇਨਸਾਨ ਜੋ ਵੀ ਫਸਲ ਆਪਣੇ ਖੇਤਾਂ ਵਿੱਚ ਉਗਾਉਂਦਾ, ਉਸ ਨੂੰ ਵੇਚਣ ਵਾਸਤੇ ਸ਼ਹਿਰ ਚਲਾ ਜਾਂਦਾ ਅਤੇ ਪਿੱਛੋਂ ਰੁੱਖ ਅਤੇ ਪਾਣੀ ਉਸ ਦੇ ਖੇਤਾਂ ਦਾ ਖਿਆਲ ਰੱਖਦੇ। ਰੁੱਖ ਪਾਣੀ ਨੂੰ ਕਹਿੰਦਾ ਕਿ ਆਪਾਂ ਇਸ ਧਰਤੀ ਤੇ ਜਨਮ ਹੀ ਇਨਸਾਨ ਕਰਕੇ ਲਿਆ ਹੈ, ਆਪਣੇ ਤੋਂ ਬਿਨਾਂ ਇਨਸਾਨ ਅਧੂਰਾ ਹੈ। ਅੱਗਿਓਂ ਪਾਣੀ ਨੇ ਵੀ ਆਖਿਆ ਕਿ ਹਾਂ ਹਾਂ, ਆਪਾਂ ਆਪਣੇ ਪਿਆਰ ਵਿੱਚ ਕਦੇ ਕਮੀ ਨਹੀਂ ਆਣ ਦਿਆਂਗੇ। ਦਿਨ ਗੁਜ਼ਰਦੇ ਗਏ, ਸਮਾਂ ਬੀਤਦਾ ਗਿਆ। ਇੱਕ ਦਿਨ ਇਨਸਾਨ ਆਪਣੀ ਫਸਲ ਲੈ ਕੇ ਸ਼ਹਿਰ ਗਿਆ ਤਾਂ ਪਿੱਛੋਂ ਪਾਣੀ ਤੇ ਕਿਸੇ ਨੇ ਹਮਲਾ ਕਰ ਦਿੱਤਾ। ਪਾਣੀ ਦੀਆਂ ਚੀਕਾਂ ਸੁਣ ਸੁਣ ਕੇ ਰੁੱਖ ਭੱਜਾ ਭੱਜਾ ਆਇਆ ਤੇ ਜ਼ਾਲਮਾਂ ਨੂੰ ਆਖਣ ਲੱਗਾ, "ਛੱਡ ਦਿਓ ਪਾਣੀ ਨੂੰ, ਛੱਡ ਦਿਓ ਪਾਣੀ ਨੂੰ। ਮੈਂ ਅਤੇ ਪਾਣੀ ਇਸ ਧਰਤੀ ਤੇ ਇਨਸਾਨ ਲਈ ਆਏ ਹਾਂ, ਸਾਡੇ ਬਿਨਾਂ ਇਨਸਾਨ ਤੋਂ ਜੀ ਨਹੀਂ ਹੋਣਾ।" ਪਰ ਜ਼ਾਲਮਾਂ ਨੇ ਰੁੱਖ ਦੀ ਇੱਕ ਨਾ ਮੰਨੀ, ਅੰਤ ਪਾਣੀ ਦੀ ਮੌਤ ਹੋ ਗਈ। ਜਦ ਸ਼ਾਮ ਨੂੰ ਇਨਸਾਨ ਘਰ ਆਇਆ ਤਾਂ ਰੁੱਖ ਉਸ ਦੇ ਗਲ ਲੱਗ ਉੱਚੀ ਉੱਚੀ ਰੋਣ ਲੱਗ ਪਿਆ ਅਤੇ ਕਹਿੰਦਾ, "ਯਾਰਾ, ਪਾਣੀ ਇਸ ਦੁਨੀਆ ਵਿੱਚ ਨਹੀਂ ਰਿਹਾ।" ਹੁਣ ਰੁੱਖ ਅਤੇ ਇਨਸਾਨ ਦੋਵੇਂ ਇਕੱਲੇ ਰਹਿ ਗਏ। ਦੋਵਾਂ ਨੂੰ ਪਾਣੀ ਦਾ ਵਿਛੋੜਾ ਰੁਆ ਰਿਹਾ ਸੀ। ਰੁੱਖ ਇਨਸਾਨ ਨੂੰ ਕਹਿੰਦਾ ਕਿ ਮੈਂ ਤੈਨੂੰ ਪਾਣੀ ਜਿੰਨਾ ਪਿਆਰ ਤਾਂ ਨਹੀਂ ਕਰ ਸਕਦਾ, ਪਰ ਜਿੰਨਾ ਹੋ ਸਕਿਆ ਮੈਂ ਆਪਣਾ ਫਰਜ਼ ਨਿਭਾਵਾਂਗਾ। ਦੁਬਾਰਾ ਫਿਰ ਤੋਂ ਦੋਹਾਂ ਨੇ ਜ਼ਿੰਦਗੀ ਸ਼ੁਰੂ ਕੀਤੀ। ਇਨਸਾਨ ਪਹਿਲਾਂ ਦੀ ਤਰ੍ਹਾਂ ਆਪਣੀ ਫਸਲ ਲੈ ਕੇ ਸ਼ਹਿਰ ਗਿਆ। ਰੁੱਖ ਘਰ ਵਿੱਚ ਇਕੱਲਾ ਸੀ। ਜਿਨ੍ਹਾਂ ਜ਼ਾਲਮਾਂ ਨੇ ਪਹਿਲਾਂ ਪਾਣੀ ਨੂੰ ਮਾਰਿਆ, ਉਹੀ ਹਤਿਆਰੇ ਦੁਬਾਰਾ ਫਿਰ ਆ ਗਏ। ਉਹਨਾਂ ਦੇ ਹੱਥਾਂ ਵਿੱਚ ਕੁਹਾੜੇ ਅਤੇ ਆਰੇ ਸੀ। ਉਹਨਾਂ ਨੂੰ ਦੇਖ ਕੇ ਰੁੱਖ ਬੋਲਿਆ, "ਕੌਣ ਹੋ ਤੁਸੀਂ? ਤੁਸੀਂ ਪਹਿਲਾਂ ਮੇਰੇ ਦੋਸਤ ਪਾਣੀ ਨੂੰ ਮਾਰਿਆ, ਹੁਣ ਕਿਸ ਨੂੰ ਮਾਰਨ ਆਏ ਹੋ?" ਤਾਂ ਅੱਗੋਂ ਜ਼ਾਲਮ ਬੋਲਿਆ, "ਤੈਨੂੰ।"
ਰੁੱਖ ਡਰ ਗਿਆ, ਘਬਰਾ ਗਿਆ, ਹੱਥ ਜੋੜ ਕੇ ਜ਼ਾਲਮਾਂ ਨੂੰ ਆਖਣ ਲੱਗਾ, "ਤੁਸੀਂ ਮੇਰੇ ਦੋਸਤ ਪਾਣੀ ਨੂੰ ਮਾਰ ਦਿੱਤਾ, ਹੁਣ ਮੈਂ ਹੀ ਬਚਦਾ ਹਾਂ। ਜੇ ਮੈਂ ਵੀ ਮਰ ਗਿਆ ਤਾਂ ਇਨਸਾਨ ਵਿਚਾਰਾ ਬੇਸਹਾਰਾ ਹੋ ਜਾਊ।" ਜ਼ਾਲਮ ਰੁੱਖ ਦੀ ਗਰਦਨ ਤੇ ਆਰਾ ਰੱਖ ਕੇ ਉੱਚੀ ਉੱਚੀ ਹੱਸਣ ਲੱਗਾ ਤੇ ਕਹਿੰਦਾ, "ਕਿਸ ਇਨਸਾਨ ਦੀ ਤੂੰ ਗੱਲ ਕਰਦਾ? ਜਿਸ ਇਨਸਾਨ ਲਈ ਤੇਰਾ ਦੋਸਤ ਪਾਣੀ ਮਰਿਆ ਤੇ ਤੂੰ ਵੀ ਮਰਨ ਜਾ ਰਿਹਾ, ਸਾਨੂੰ ਉਸੇ ਇਨਸਾਨ ਨੇ ਭੇਜਿਆ। ਤੁਹਾਡੇ ਦੋਸਤ ਇਨਸਾਨ ਨੇ ਪੈਸੇ ਲਏ ਸਾਡੇ ਸੇਠ ਤੋਂ, ਤੁਹਾਡੀ ਜਾਨ ਦਾ ਸੌਦਾ ਕਰਕੇ ਆਇਆ ਇਨਸਾਨ।" ਇਹ ਸੁਣ ਕੇ ਰੁੱਖ ਦੀਆਂ ਅੱਖਾਂ 'ਚ ਅੱਥਰੂ ਆ ਗਏ। ਰੁੱਖ ਰੋਂਦਾ ਰੋਂਦਾ ਹਤਿਆਰਿਆਂ ਨੂੰ ਕਹਿਣ ਲੱਗਾ, "ਹੁਣ ਮਾਰ ਦਿਓ ਮੈਨੂੰ। ਜਿਸ ਦੇ ਲਈ ਅਸੀਂ ਜਿਉਂਦੇ ਸੀ, ਜਦ ਉਹੀ ਸਾਡਾ ਦੁਸ਼ਮਣ ਬਣ ਗਿਆ ਤਾਂ ਅਸੀਂ ਜੀ ਕੇ ਕੀ ਕਰਨਾ?" ਰੁੱਖ ਮਰਦਾ ਮਰਦਾ ਵੀ ਇਹੀ ਕਹਿ ਰਿਹਾ ਸੀ ਕਿ ਰੱਬਾ, ਇਨਸਾਨ ਨੂੰ ਬਚਾ ਲਵੀਂ, ਹੁਣ ਤੂੰ ਹੀ ਰਾਖਾ ਏਂ ਉਸ ਦਾ। ਆਪਣੇ ਪਿਤਾ ਦੀ ਕਹਾਣੀ ਸੁਣ ਕੇ ਪੁੱਤ ਬੋਲਿਆ, "ਬਾਪੂ, ਇਨਸਾਨ ਤਾਂ ਬੜਾ ਜ਼ਾਲਮ ਨਿਕਲਿਆ, ਇਨਸਾਨ ਨੇ ਆਪਣੇ ਦੋਸਤਾਂ ਨਾਲ ਧੋਖਾ ਕੀਤਾ।" ਤਾਂ ਅੱਗੋਂ ਉਸ ਦਾ ਪਿਤਾ ਬੋਲਿਆ ਕਿ ਪੁੱਤ, ਤੂੰ ਇਹ ਸੁਣ ਕੇ ਹੈਰਾਨ ਤੇ ਪਰੇਸ਼ਾਨ ਹੋਵੇਂਗਾ ਕਿ ਉਹ ਇਨਸਾਨ ਮੈਂ ਹੀ ਹਾਂ। ਬਸ ਇੰਨਾ ਕਹਿ ਕੇ ਪਿਤਾ ਪੁੱਤ ਦੀਆਂ ਬਾਹਾਂ 'ਚ ਡਿੱਗ ਪਿਆ ਤੇ ਆਖਣ ਲੱਗਾ, "ਪੁੱਤ, ਇੱਕ ਰੁੱਖ ਤੇ ਦੂਜਾ ਪਾਣੀ, ਇਹਨਾਂ ਨੂੰ ਸਦਾ ਹੀ ਆਪਣਾ ਸਾਥੀ ਬਣਾ ਕੇ ਰੱਖੀਂ। ਤੇਰਾ ਮੇਰੇ ਬਿਨਾਂ ਤਾਂ ਸਰ ਜਾਊਗਾ, ਪਰ ਇਹਨਾਂ ਦੋਹਾਂ ਬਿਨਾਂ ਨਹੀਂ ਸਰਨਾ।" ਇਹ ਤਾਂ ਇੱਕ ਕਹਾਣੀ ਆ, ਪਰ ਵੀਰੋ, ਅੱਜ ਇਹ ਹਕੀਕਤ ਬਣਦੀ ਜਾ ਰਹੀ ਹੈ। ਸੋ ਆਓ, ਰੁੱਖ ਤੇ ਪਾਣੀ, ਇਹਨਾਂ ਦੀ ਸੰਭਾਲ ਕਰੀਏ, ਇਹਨਾਂ ਨੂੰ ਆਪਣੇ ਮਿੱਤਰ ਬਣਾਈਏ। ਧੰਨਵਾਦ ਜੀ।